ਵੀ ਜਿਹੜਾ ਜੰਮਿਆ ਹੋਇਆ ਸ਼ਹਿਦ ਹੈ ਇਹ ਨਕਲੀ ਹੁੰਦਾ। ਇਹਨੂੰ ਤੋੜਨ ਵਾਸਤੇ ਅਸੀਂ ਪਿਛਲੇ ਚਾਰ ਸਾਲਾਂ ਤੋਂ ਅ, ਆਪਣਾ ਜੰਮੇ ਹੋਏ ਸ਼ਹਿਦ ਦੀ ਸਟਾਲ ਲਾ ਰਹੇ ਹਾਂ ਤੇ ਪਬਲਿਕ ਨੂੰ ਅਸੀਂ ਫ੍ਰੀ ਟੇਸਟ ਕਰਾ ਰਹੇ ਹਾਂ। ਪਿਛਲੇ ਸਾਲ ਵੀ ਲਗਭਗ ਅਸੀਂ ਇੱਕ ਲੱਖ ਬੰਦੇ ਦਾ ਟਾਰਗੇਟ ਲੈ ਕੇ ਚੱਲੇ ਸੀ, ਜੋ ਜਿਹੜਾ ਲਗਭਗ ਅਸੀਂ ਅਚੀਵ ਕਰਦੇ ਸੀਗਾ। ਜੰਮਣ ਦਾ ਕਾਰਨ ਹੈ ਜੀ ਜਿਹੜਾ ਇਹ 'ਚ ਗਲੂਕੋਜ਼ ਦੀ ਮਾਤਰਾ ਜ਼ਿਆਦਾ, ਇਸ ਕਰਕੇ ਇਹ ਜੰਮਦਾ। ਇੰਡੀਆ 'ਚ ਤਕਰੀਬਨ ਜਿਹੜੇ ਸ਼ਹਿਦ ਨੇ ਸਾਰੇ ਹੀ ਜੰਮਣ ਵਾਲੇ ਨਿਕਲਦੇ ਨੇ, ਦੋ ਸ਼ਹਿਦ ਨਹੀਂ ਜੰਮਦੇ ਇੰਡੀਆ ਦੇ, ਇੱਕ ਬੇਰੀ ਤੇ ਇੱਕ ਅਜਵਾਇਣ।
ਕਿ ਪ੍ਰੋਡਕਟ ਦੀ ਗੱਲ ਕੀਤੀ ਹੈ, ਜਿਹੜਾ ਮ- ਜ਼ਿਆਦਾਤਰ ਬਾਹਰੋਂ ਇਹ ਜਿਹੜਾ ਇੰਪੋਰਟ ਹੁੰਦਾ ਹੈ, ਉਹ ਕਿਹੜਾ ਪ੍ਰੋਡਕਟ ਹੈ ਤੇ ਕੀ ਕੰਮ ਆਉਂਦਾ ਜਿਹੜਾ ਤੁਸੀਂ ਇਹ ਅ, ਅ, ਦਿਖਾ ਰਹੇ ਹੋ?
ਇਹ ਅ, ਆਪਣੀ ਸ਼ਹਿਦ ਦੀ ਮੱਖੀਆਂ ਦਾ ਬਾਇਓ ਪ੍ਰੋਡਕਟ ਹੈ ਜੀ। ਇਹਨੂੰ ਬੀ ਪੋਲਨ ਕਹਿੰਦੇ ਨੇ ਜਾਂ ਆਪਾਂ ਇਹਨੂੰ ਬੀ ਪਰਾਗ ਵੀ ਕਹਿ ਸਕਦੇ। ਇਹ ਅ, ਪਰਾਗ ਦੇ ਕੰਨ ਨੇ ਜਿਹੜੀ ਮੱਖੀ ਪੋਲੀਨੇਸ਼ਨ ਕਰਕੇ ਅ, ਦੂਜੇ ਵਾਲਾ ਕਿੰਨਾ ਕਿਲੋ ਲੈਣਾ, ਅੱਧੀ ਕਿਲੋ ਲੈਣਾ?
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਹੈਗੀ ਹੈ ਪੂਰੇ ਸੂਬੇ ਦੇ ਵਿੱਚੋਂ ਜਿਹੜੇ ਮੱਖੀ ਪਾਲਣ ਨੂੰ ਉਤਸ਼ਾਹਿਤ ਕਰਨ ਵਾਸਤੇ ਕਿਸਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੱਡੀ ਪੱਧਰ ਤੇ ਜੋੜਿਆ ਗਿਆ ਤੇ ਉਹਨਾਂ ਵੱਲੋਂ ਅੱਜ ਸਟਾਲ ਲਗਾਈ ਗਈ ਹੈ। ਤੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ, ਤਸਵੀਰਾਂ ਤੁਹਾਨੂੰ ਸਟਾਲ ਦੀਆਂ ਦਿਖਾਉਂਦੇ ਆ। ਤੇ ਜਿਹੜਾ P A U Progressive Bee Keepers Association Punjab ਜਿਹੜੀ ਨਾਮ ਦੀ ਜਿਹੜੀ ਹੈਗੀ ਆ ਕਿਸਾਨ ਮੇਲੇ ਤੇ ਜਿਹੜਾ ਉਹਨਾਂ ਨੇ ਸਵਾਗਤ ਕੀਤਾ। ਤੇ ਦਿਖਾ ਦਿਖਾ ਦਈਏ ਤਸ- ਅ, ਸ਼ਹਿਦ ਨੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਸ਼ਹਿਦ ਨੇ ਜਿਹੜੇ ਇਹਨਾਂ ਵੱਲੋਂ ਜਿਹੜੇ ਖੁਦ ਜਿਹੜੇ ਹੈਗੇ ਤਿਆਰ ਕੀਤੇ ਗਏ ਨੇ, ਆਰਗੈਨਿਕ ਨੇ, ਆਰਗੈਨਿਕ ਸ਼ਹਿਦ ਨੇ। ਤੇ ਨਾਲ ਹੀ ਇੱਕ ਜਿਹੜਾ ਪ੍ਰੋਡਕਟ ਹੈ ਬੀ ਪੋਲਨ ਦਾ ਪ੍ਰੋਡਕਟ ਕਹਿ ਰਹੇ ਨੇ, ਇਹ ਬੀ ਪੋਲਨ ਦਾ ਪ੍ਰੋਡਕਟ ਹੈ ਜਿਹੜਾ ਉਹ ਜ਼ਿਆਦਾਤਰ ਮਾਰਕੀਟ ਦੇ ਵਿੱਚ ਇੰਡੀਆ ਦੇ ਵਿੱਚ ਨਹੀਂ ਮਿਲਦਾ। ਉਹ ਜ਼ਿਆਦਾਤਰ ਬਾਹਰਲੀਆਂ ਕੰਪਨੀਆਂ ਨੇ ਜਿਹੜੀਆਂ ਐਕਸਪੋਰਟ ਇੰਪੋਰਟ ਹੁੰਦਾ ਤੇ ਬਾਹਰਲੀਆਂ ਕੰਪਨੀਆਂ ਜ਼ਿਆਦਾਤਰ ਜਿਹੜੀਆਂ ਹੈਗੀਆਂ ਨੇ ਇਹ ਜਿਹੜੀਆਂ ਇਹ ਬੀ ਪੋਲਨ ਨੇ ਜਿਹੜੀਆਂ ਆਪਣੇ ਇੰਡੀਆ ਦੇ ਵਿੱਚ ਜਿਹੜੀ ਆ ਐਕਸਪੋਰਟ ਕਰਦੀਆਂ ਨੇ। ਅ, ਸਵਾਗਤ ਹੈ ਵੀਰੇ ਤੁਹਾਡਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਕੁਲਵਿੰਦਰ ਸਿੰਘ ਸ਼ੇਰਗਿੱਲ ਹੈ, ਅ, ਮੈਂ ਮੋਹਾਲੀ ਜ਼ਿਲ੍ਹੇ ਤੋਂ ਬਿਲੋਂਗ ਕਰਦਾ।
ਅੱਛਾ, ਪਹਿਲਾਂ ਇਹ ਦੱਸੋ ਵੀ ਜਿਹੜੀ ਪੂਰੇ ਪੰਜਾਬ ਜਿਹੜੀ ਇਹ ਸੰਸਥਾ ਇਕੱਠੀ ਕੀਤੀ ਹੈ, ਕਿੱਥੋਂ ਕਿੱਥੋਂ ਕਿਸਾਨ ਨੇ ਤੇ ਕਿੰਨੇ ਕਿਸਾਨ ਜੁੜੇ ਹੋਏ ਨੇ ਇਹਦੇ ਨਾਲ?
ਵੀਰ ਜੀ, ਇੱਥੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਕਿਸਾਨ ਨੇ। ਮੈਂ ਮੋਹਾਲੀ ਤੋਂ ਹੋ ਗਿਆ, ਇਹ ਬਾਈ ਜੀ ਅੰਮ੍ਰਿਤਸਰ ਤੋਂ ਨੇ, ਇਹ ਨਾਭੇ ਤੋਂ ਨੇ, ਹਾਂ ਹਾਂ, ਲਗਭਗ ਹਰ ਇੱਕ ਜ਼ਿਲ੍ਹੇ ਤੋਂ ਕਿਸਾਨ ਹੈ ਜੀ ਇੱਥੇ।
ਜੀ ਜੀ ਹਰੇ ਹਰੇਕ ਜ਼ਿਲ੍ਹੇ ਤੋਂ ਤੇ ਸ਼ਹਿਦ ਦੀ ਸਟਾਲ ਲਾਈ ਹੋਈ ਹੈ, ਦੇਖਿਆ ਤੁਸੀਂ ਸ਼ਹਿਦ ਦਾ ਜਿਹੜਾ ਲੰਗਰ ਵੀ ਸ਼ਹਿਦ ਦਾ ਚਲਾ ਰੱਖਿਆ, ਹਰ ਇੱਕ ਨੂੰ ਮੰਨ ਲਓ ਫ੍ਰੀ ਆਫ ਕਾਸਟ ਵੰਡ ਰਹੇ ਹੋ, ਕਿਉਂ ਵੰਡ?
ਇਹ ਅਸੀਂ ਪਿਛਲੇ ਚਾਰ ਸਾਲਾਂ ਤੋਂ ਜਿਹੜੀ ਆਪਣੇ ਸਮਾਜ 'ਚ ਇੱਕ ਅ, ਕਹਿ ਲਓ ਬਈ ਇੱਕ ਤਰ੍ਹਾਂ ਦਾ ਮਾਈਂਡ ਸੈੱਟ ਬੈਠਿਆ ਹੋਇਆ ਵੀ ਜਿਹੜਾ ਜੰਮਿਆ ਹੋਇਆ ਸ਼ਹਿਦ ਹੈ ਇਹ ਨਕਲੀ ਹੁੰਦਾ। ਇਹਨੂੰ ਤੋੜਨ ਵਾਸਤੇ ਅਸੀਂ ਪਿਛਲੇ ਚਾਰ ਸਾਲਾਂ ਤੋਂ ਆਪਣਾ ਜੰਮੇ ਹੋਏ ਸ਼ਹਿਦ ਦੀ ਸਟਾਲ ਲਾ ਰਹੇ ਹਾਂ ਤੇ ਪਬਲਿਕ ਨੂੰ ਅਸੀਂ ਫ੍ਰੀ ਟੇਸਟ ਕਰਾ ਰਹੇ ਹਾਂ। ਪਿਛਲੇ ਸਾਲ ਵੀ ਲਗਭਗ ਅਸੀਂ ਇੱਕ ਲੱਖ ਬੰਦੇ ਦਾ ਟਾਰਗੇਟ ਲੈ ਕੇ ਚੱਲੇ ਸੀ, ਜੋ ਜਿਹੜਾ ਲਗਭਗ ਅਸੀਂ ਅਚੀਵ ਕਰਦਿਆ ਸੀਗਾ, ਤੇ ਇੱਕ ਲੱਖ ਬੰਦੇ ਨੂੰ ਅਸੀਂ ਜੰਮੇ ਹੋਏ ਸਰ੍ਹੋਂ ਦੇ ਸ਼ਹਿਦ ਦਾ ਟੇਸਟ ਕਰਾਇਆ ਸੀਗਾ ਤੇ ਸਭ ਤੋਂ ਜ਼ਿਆਦਾ ਲੋਕਾਂ ਨੇ ਪਸੰਦ ਵੀ ਜੰਮੇ ਹੋਏ ਸਰ੍ਹੋਂ ਦੇ ਸ਼ਹਿਦ ਨੂੰ ਕੀਤਾ ਸੀਗਾ ਜੀ।
ਇਹ ਜੰਮਿਆ ਹੋਇਆ ਜਿਵੇਂ ਘਿਓ ਆ ਉਸ ਤਰ੍ਹਾਂ ਹੈ, ਤੇ ਜੇਕਰ ਉਹ ਸਹੀ ਹੈ ਤਾਂ ਫਿਰ ਜਿਹੜੇ ਆਹ ਨੇ ਲਿਕੁਇਡ ਨੇ ਇਹ ਕਿਵੇਂ ਫਿਰ ਹੁਣ?
ਤੇ ਜਿਹੜਾ ਜੰਮਿਆ ਹੋਇਆ ਸ਼ਹਿਦ ਹੈ ਜੀ, ਇਹਦੀ ਪ੍ਰੋਡਕਸ਼ਨ ਆਪਣੇ ਦੇਸ਼ 'ਚ ਸਭ ਤੋਂ ਜ਼ਿਆਦਾ ਜੰਮੇ ਹੋਏ ਸ਼ਹਿਦ ਦੀ ਪ੍ਰੋਡਕਸ਼ਨ ਹੈ ਜੀ। ਐ ਮੰਨ ਕੇ ਚਲੋ ਵੀ ਸੱਤਰ ਤੋਂ ਅੱਸੀ ਪਰਸੈਂਟ ਸ਼ਹਿਦ ਹੈ ਜਿਹੜਾ ਉਹ ਜੰਮਿਆ ਹੋਇਆ ਆਪਣੇ ਸਰ੍ਹੋਂ ਦਾ ਸਰ੍ਹੋਂ ਦਾ ਸ਼ਹਿਦ ਨਿਕਲਦਾ। ਜਿਹੜਾ ਜਿਹੜਾ ਸਾਰਾ
ਸਰੋਂ ਦਾ ਕਿਵੇਂ, ਮਤਲਬ ਦੱਸੋ, ਡਿਟੇਲ ਦੱਸੋ ਸਰੋਂ ਦਾ ਕਿਵੇਂ।
ਜਿਹੜਾ ਇਹਦਾ ਜੰਮਣ ਦਾ ਕਾਰਨ ਹੈ ਜੀ, ਜਿਹੜਾ ਇਹ 'ਚ ਗਲੂਕੋਜ਼ ਦੀ ਮਾਤਰਾ ਜ਼ਿਆਦਾ, ਇਸ ਕਰਕੇ ਇਹ ਜੰਮਦਾ। ਇੰਡੀਆ 'ਚ ਤਕਰੀਬਨ ਜਿਹੜੇ ਸ਼ਹਿਦ ਨੇ ਸਾਰੇ ਜੰਮਣ ਵਾਲੇ ਨਿਕਲਦੇ ਨੇ, ਦੋ ਸ਼ਹਿਦ ਨਹੀਂ ਜੰਮਦੇ ਇੰਡੀਆ ਦੇ, ਇੱਕ ਬੇਰੀ ਤੇ ਇੱਕ ਅਜਵਾਇਣ,
ਜਿਹੜੀ ਸਰੋਂ ਸਰੋਂ ਦੇ ਫੁੱਲਾਂ ਤੋਂ ਮੱਖੀਆਂ ਸ਼ਹਿਦ ਕਲੈਕਟ ਕਰਦੀਆਂ ਨੇ ਉਹ ਜੰਮਦਾ ਉਹ ਜੰਮਦਾ।
ਉਹ ਜੰਮਦਾ ਜੀ ਤੇ ਸਾਰੇ ਦਾ ਸਾਰਾ ਯੂਰਪ ਨੂੰ ਜਾਂ ਅਮਰੀਕਾ ਨੂੰ ਐਕਸਪੋਰਟ ਹੁੰਦਾ, ਆਪਣੇ ਘਰੇਲੂ ਬਾਜ਼ਾਰ 'ਚ ਇਹ ਦੇਖਣ ਨੂੰ ਨਹੀਂ ਮਿਲਦਾ।
ਇੱਕ ਪ੍ਰੋਡਕਟ ਦੀ ਗੱਲ ਕੀਤੀ ਹੈ ਜਿਹੜਾ ਮ- ਜ਼ਿਆਦਾਤਰ ਬਾਹਰੋਂ ਇਹ ਜਿਹੜਾ ਇੰਪੋਰਟ ਹੁੰਦਾ ਹੈ, ਉਹ ਕਿਹੜਾ ਪ੍ਰੋਡਕਟ ਹੈ ਤੇ ਕੀ ਕੰਮ ਆਉਂਦਾ ਜਿਹੜਾ ਤੁਸੀਂ ਇਹ ਅ, ਆਹ ਦਿਖਾ ਰਹੇ ਹੋ?
ਇਹ ਆਪਣੀ ਸ਼ਹਿਦ ਦੀ ਮੱਖੀਆਂ ਦਾ ਬਾਇਓ ਪ੍ਰੋਡਕਟ ਹੈ ਜੀ। ਇਹਨੂੰ ਬੀ ਪੋਲਨ ਕਹਿੰਦੇ ਨੇ ਜਾਂ ਆਪਾਂ ਇਹਨੂੰ ਬੀ ਪਰਾਗ ਵੀ ਕਹਿ ਸਕਦੇ। ਇਹ ਪਰਾਗ ਦੇ ਕੰਨ ਨੇ, ਜਿਹੜੀ ਮੱਖੀ ਪੋਲੀਨੇਸ਼ਨ ਕਰਕੇ ਫੁੱਲ ਨਰ ਮਾਦਾ ਨੂੰ ਆਪਸ 'ਚ ਮਿਲਾਉਂਦੀ ਹੈ।
ਆਸਾਨ ਭਾਸ਼ਾ 'ਚ ਸਮਝਾਓ ਪੰਜਾਬੀਆਂ ਨੂੰ ਵੀ ਇਹ ਹੈ ਕੀ ਤੇ ਕੀ ਕੰਮ ਕੀ ਆਉਂਦਾ।
ਇਹ ਆਪਣਾ ਸਰ੍ਹੋਂ ਦੇ ਫੁੱਲਾਂ ਦਾ ਕਣ ਹੈ ਜੀ, ਪਰਾਗ ਕਣ, ਤੇ ਇੰਗਲਿਸ਼ 'ਚ ਇਹਨੂੰ ਬੀ ਪੋਲਨ ਕਹਿੰਦੇ ਨੇ, ਆਪਣੀ ਪੰਜਾਬੀ ਭਾਸ਼ਾ 'ਚ ਕਈ ਬੂਰ ਵੀ ਕਹਿ ਦਿੰਦੇ ਨੇ ਜੀ।
ਜੀ ਜੀ ਜੀ
ਤੇ ਆਪਣੇ ਫੁੱਲ 'ਚ ਨਰ ਮਾਦਾ ਹੁੰਦਾ, ਇਹਨੂੰ ਪੋਲਣ ਨਰ ਤੇ ਮਾਦਾ ਦਾ ਪੋਲਣ ਮਿਲ ਕੇ ਦਾਣਾ ਬਣਦਾ।
ਦਾਣਾ ਬਣਦਾ ਹੈ। ਠੀਕ ਹੈ, ਇਹ ਕਿਹੜੇ ਕਿਹੜੇ ਕੰਮ ਆਉਂਦਾ ਤੇ ਕੀ ਕੀ ਇਹਦੇ ਵਿਟਾਮਿਨ ਨੇ, ਕਿਹਨਾਂ ਕਿਹਨਾਂ ਨੂੰ ਜਿਹੜਾ ਇਹ ਫਾਇਦਾ ਹੁੰਦਾ ਹੈ?
ਅਸੀਂ ਇੱਕ ਖਾਸ ਤਰ੍ਹਾਂ ਦਾ ਕੇਜ ਲਾ ਕੇ ਇਹਨੂੰ ਕਲੈਕਟ ਕਰਦੇ ਹਾਂ। ਇਹ ਮੰਨ ਕੇ ਚੱਲੋ ਵੀ ਇਹ ਇੱਕ ਨੈਚੁਰਲ ਸੁਪਰ ਫੂਡ ਹੈ।
ਜੀ
ਇਹਦੇ 'ਚ ਬਾਈ ਤੋਂ ਉਨੱਤੀ ਪਰਸੈਂਟ ਆਪਣਾ ਪ੍ਰੋਟੀਨ ਨੇ, ਛੇ ਕਿਸਮ ਦੇ ਵਿਟਾਮਿਨ ਨੇ, ਨੌ ਅਮੀਨੋ ਐਸਿਡ ਨੇ, ਕੁਝ ਖਣਿਜ ਨੇ, ਤੇ ਇਹ ਕਬਜ਼ ਕਬਜ਼ ਨੂੰ ਦੂਰ ਕਰਦਾ ਤੇ ਆਪਣਾ ਇਹ
ਖਾਸ ਤੌਰ ਤੇ ਜਿਹੜਾ ਡਾਇਬਟੀਜ਼ ਵਾਲਿਆਂ ਦੀ ਗੱਲ ਕੀਤੀ ਹੈ, ਡਾਇਬਟੀਜ਼ ਨੂੰ ਸੁਪਰ ਫੂਡ ਦੱਸ ਰਿਹਾ।
ਹਾਂ ਤੇ ਸ਼ੂਗਰ ਦੇ ਮਰੀਜ਼ਾਂ, ਸ਼ੂਗਰ ਨੂੰ ਕੰਟਰੋਲ ਕਰਦਾ, ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਰਾਹਤ ਰਾਹਤ ਪੈਦਾ ਕਰਦਾ ਹੈ। ਤੇ ਇਹ ਜਿਹੜੇ ਦੁਨੀਆ ਦੇ ਦਸ ਸੁਪਰ ਫੂਡ ਨੇ ਉਹਨਾਂ ਦੇ ਉਹਨਾਂ 'ਚ ਇਹਦੀ ਗਿਣਤੀ ਆਉਂਦੀ ਹੈ। ਜਿਹੜੇ ਆਪਣੇ ਜਿੰਮ ਜੁਮ ਵਾਲੇ ਬੱਚੇ ਨੇ ਜਾਂ ਆਪਣੇ ਮਸਲ ਬਣਾਉਣ ਦੇ ਸ਼ੌਕੀਨ ਲੋਕ ਨੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਤੇ ਇੱਕ ਉਹ ਵੀਰ ਨੇ ਗੱਲ ਦੱਸੀ ਸੀ, ਬ੍ਰਦਰ ਨੇ ਤੁਹਾਡੇ ਨੇ, ਵੀ ਜਿਹੜਾ ਇਹਦੇ ਸ਼ਹਿਦ ਹੈ, ਸ਼ਹਿਦ ਦੇ ਵਿੱਚ ਜਿਹੜੀ ਫਰੈਗਨੈਂਸ ਤੇ ਅਦਰ ਮੰਨ ਲਓ ਬਾਜ਼ਾਰ 'ਚ ਉਹ 'ਚ ਫਰੈਗਨੈਂਸ ਨਹੀਂ ਹੁੰਦੀ ਗੀ, ਉਹ ਕੀ ਫੰਡਾ ਕੀ ਹੁੰਦਾ ਉਹ?
ਇਹ ਫੰਡਾ ਦੇਖੋ ਜੀ, ਸਾਡੇ ਕੋਲ ਅੱਠ ਦਸ ਤਰ੍ਹਾਂ ਦਾ ਸ਼ਹਿਦ ਇਸ ਟਾਈਮ ਸਟਾਲ ਤੇ, ਅਸੀਂ ਸਭ ਦੱਸ ਦਾਂਗੇ ਤੁਹਾਨੂੰ ਵੀ ਇਹ ਲੀਚੀ ਦਾ, ਇਹ ਅਜਵਾਇਣ ਦਾ, ਇਹ ਸਰੋਂ ਦਾ, ਇਹ ਮਲਟੀ ਦਾ। ਤੁਸੀਂ ਦੇਖੋਗੇ ਹਰ ਇੱਕ ਸ਼ਹਿਦ ਦਾ ਅਲੱਗ ਕਲਰ ਮਿਲੂਗਾ, ਅਲੱਗ ਟੇਸਟ ਮਿਲੂਗਾ ਤੇ ਅਲੱਗ ਹੀ ਉਹਦੀ ਮਹਿਕ ਮਿਲੂਗੀ। ਹਾਲਾਂਕਿ ਜਿਹੜਾ ਆਪਣਾ ਬਾਜ਼ਾਰ ਹੈ, ਆਪਣੇ ਸੁਪਰ ਮਾਲ ਦੇਖ ਲਓ ਜਾਂ ਮਾਰਕੀਟ ਦੀਆਂ ਜਿੰਨੀਆਂ ਵੀ ਸ਼ੈਲਫਾਂ ਨੇ, ਉੱਥੇ ਆਪਾਂ ਨੂੰ ਸਿਰਫ ਇੱਕ ਕਲਰ ਦਾ ਸ਼ਹਿਦ ਮਿਲੂਗਾ ਤੇ ਲਗਭਗ ਉਹਦਾ ਸਵਾਦ ਵੀ ਇੱਕੇ ਤਰ੍ਹਾਂ ਦਾ ਹੋਊਗਾ ਤੇ ਕੋਈ ਮਹਿਕ ਨਾਂ ਦੀ ਜਾਂ ਫਰੈਗਨੈਂਸ ਨਾਂ ਦੀ ਉਹ 'ਚ ਕੋਈ ਚੀਜ਼ ਨਹੀਂ ਹੈ।
ਕੀ ਗਲਤ ਵੇਚਦੇ ਨੇ ਉਹ, ਸਹੀ ਨਹੀਂਗਾ?
ਜੀ, ਉਹ 'ਚ ਅਲਟਰੇਸ਼ਨ ਹੈ, ਅਲਟਰੇਸ਼ਨ ਦੇ ਕਾਰਨ ਇਹ ਕੁਝ ਹੋ ਰਿਹਾ ਜਾਂ ਉਹ ਪ੍ਰੋਸੈਸਡ ਹਨੀ ਦੇ ਨਾਂ ਤੇ ਇਹ ਗੋਰਖ ਧੰਦਾ ਚੱਲ ਰਿਹਾ। ਅਸੀਂ ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਲਗਾਤਾਰ ਚਾਰ ਪੰਜ ਸਾਲ ਤੋਂ ਉਪਰਾਲੇ ਕਰ ਰਹੇ ਹਾਂ।
ਤੇ ਇਹ ਤੁਸੀਂ ਸੇਲ ਕਰਦੇ ਹੋ, ਪਿਓਰਟੀ ਸੇਲ ਕਰਦੇ ਹੋ, ਉਹਨਾਂ ਦਾ ਜਿਹੜਾ ਰੇਟ ਹੈ ਉਹਦੇ ਨਾਲੋਂ ਥੋੜਾ ਜ਼ਿਆਦਾ ਵੀ ਹੋਊਗਾ ਫਿਰ ਤਾਂ?
ਨਹੀਂ ਜੀ, ਅਸੀਂ ਉਹਨਾਂ ਨਾਲੋਂ ਰੇਟ ਘੱਟ ਰੱਖਦੇ ਹਾਂ ਤੇ ਪਿਓਰਟੀ ਸੇਲ ਕਰਦੇ ਹਾਂ ਜੀ।
ਜੀ, ਤੇ ਬਾਕੀ ਜਿਹੜੇ ਜਿਸ ਜਿਸ ਤਰ੍ਹਾਂ ਕਿਸੇ ਨੇ ਘਰੇ ਮੰਗਾਉਣਾ ਹੋਵੇ, ਦੇਖੋ ਜ਼ਿਆਦਾਤਰ ਲੋਕ ਅੱਜ ਕੱਲ੍ਹ ਆਨਲਾਈਨ ਦਾ ਜ਼ਮਾਨਾ ਲੱਗਦਾ, ਘਰੇ ਭੇਜ ਦਿਓ, ਕੋਈ ਇਸ ਤਰ੍ਹਾਂ ਦਾ ਹੈਗਾ ਤੁਹਾਡਾ ਵੀ ਜਿਹੜਾ ਤੋਂ ਤੋਂ ਮੰਨ ਲਓ ਤੁਸੀਂ ਨੰਬਰ ਦਵੋ ਤੇ ਆਨਲਾਈਨ ਤੁਸੀਂ ਉਹਨਾਂ ਦੇ ਘਰੇ ਭੇਜ ਦਿਓ?
ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਵੀ ਆਪਣੇ ਨੇੜੇ ਦਾ ਕੋਈ ਮੱਖੀ ਪਾਲਕ ਲੱਭੋ, ਉਹਦੇ ਨਾਲ ਆਪਣੇ ਰਿਸ਼ਤੇ ਬਣਾਓ।
ਜੀ,
ਜੇ ਆਪਣੇ ਨੇੜੇ ਕੋਈ ਵੀ ਮੱਖੀ ਪਾਲਕ ਨਹੀਂ ਹੈ, ਫਿਰ ਸਾਡੀ ਐਸੋਸੀਏਸ਼ਨ ਨੇ ਇਹ ਵੈਬਸਾਈਟ ਦਾ ਕਿਊ ਆਰ ਕੋਡ ਇਹ 'ਤੇ ਲਾਇਆ ਹੋਇਆ ਸ਼ੀਸ਼ੀ ਦੇ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਤੁਸੀਂ ਐਸੋਸੀਏਸ਼ਨ ਦੀ ਵੈਬਸਾਈਟ ਤੇ ਚਲੇ ਜਾਓਗੇ, ਉਹਦੇ ਵਿੱਚ ਸੇਲਜ਼ ਟੀਮ 'ਚ ਜਾ ਕੇ ਤੁਸੀਂ ਆਪਣੇ ਨੇੜੇ ਦਾ ਕੋਈ ਵੀ ਬੀਕੀਪਰ ਲੱਭ ਕੇ ਉਹਦੇ ਨਾਲ ਰਾਬਤਾ ਕਾਇਮ ਕਰਕੇ ਮੱਖੀਆਂ ਦੇ ਰਿਗਾਰਡਿੰਗ ਕੋਈ ਵੀ ਪ੍ਰੋਡਕਟ ਮੰਗਾ ਸਕਦੇ ਹੋ।
ਜੀ ਜੀ, ਜੀ, ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, thank you.
ਬਹੁਤ ਬਹੁਤ ਧੰਨਵਾਦ।
ਜੀ। ਇਹ ਸਨ, ਇਹਨਾਂ ਨੇ ਦੱਸਿਆ ਕਿ ਜਿਹੜਾ ਕਈ ਤਰ੍ਹਾਂ ਦਾ ਸ਼ਹਿਦ ਹੈ ਤੇ ਸ਼ਹਿਦ ਦੀ ਫਰੈਗਨੈਂਸ ਵੀ ਹੈ ਤੇ ਨਾਲ ਇਹਨਾਂ ਨੇ ਬੀ ਪੋਲਨ ਦੀ ਗੱਲ ਕੀਤੀ ਹੈ, ਜਿਹੜਾ ਬਾਹਰ ਯਾਨੀ ਕਿ ਵਿਦੇਸ਼ਾਂ ਦੇ ਵਿੱਚ ਜ਼ਿਆਦਾਤਰ ਇੰਪੋਰਟ ਕੀਤਾ ਜਾਂਦਾ ਹੈ। ਇੱਕੋ ਇਹੀ ਸੰਸਥਾ ਜਿਹੜੀ ਹੈਗੀ ਹੈ ਐਗਰੀਕਲਚਰ ਯੂਨੀਵਰਸਿਟੀ ਦੀ ਸੰਸਥਾ, ਜਿਹੜੀ ਕਿਸਾਨਾਂ ਨੂੰ ਵੱਧ ਤੋਂ ਵੱਧ ਨਾਲ ਜੋੜਿਆ ਹੈ, ਉਹਨਾਂ ਵੱਲੋਂ ਹੀ ਜਿਹੜਾ ਹੈਗਾ ਬੀ ਪੋਲਨ ਤਿਆਰ ਕੀਤਾ ਹੋਇਆ ਹੈ ਤੇ ਕਿਤੇ ਨਾ ਕਿਤੇ ਜਿਹੜਾ ਸ਼ੂਗਰ ਦੇ ਮਰੀਜ਼, ਖਾਸ ਤੌਰ ਤੇ ਡਾਇਬਟੀਜ਼ ਪੇਸ਼ੈਂਟ ਨੇ, ਉਹਨਾਂ ਵਾਸਤੇ ਇਹਨਾਂ ਨੇ ਕਿਹਾ ਵੀ ਕਿਤੇ ਨਾ ਕਿਤੇ ਇਹ ਸੁਪਰ ਫੂਡ ਦੱਸ ਰਹੇ ਨੇ।